ਤੇ ਹਜੂਰਾ ਸਿੰਘ ਚੋਲਾ ਪਾਉਣਾ ਭੁੱਲ ਗਿਆ ਜਿਹਦੇ ਵਿੱਚ ਮਾਇਆ ਸੀ। ਗਾਹਾਂ ਜਾ ਕੇ ਗੱਡੀ ਖੜ੍ਹ ਗਈ। ਜਦੋਂ ਗੱਡੀ ਸਟਾਰਟ ਕਰਨ, ਗੱਡੀ ਸਟਾਰਟ ਨਾ ਹੋਵੇ ਤੇ ਸਤਿਕਾਰਯੋਗ ਸਾਧ ਦੇਖਿਆ ਤੇਲ ਹੈ ਨਾ। ਬਾਬਾ ਜੀ ਨੇ ਜਿਹੜੇ ਕੋਈ ਖੁੰਡੀ ਸੀ ਕਿ ਨਾ, ਚਿੱਟੇ ਰੰਗ ਦੀ ਖੁੰਡੀ ਫੜੀ ਹੋਈ। ਮੈਂ ਸੰਗਤਾਂ ਨਾਲ ਟੂਕ ਮੰਤਰ ਸਾਂਝਾ ਕਰਾਂ ਇਤਿਹਾਸ। ਉਹ ਖੁੰਡੀ ਸਤਿਕਾਰਯੋਗ ਸਾਧ ਸਾਈਂ ਗੁਰਮੁਖ ਪਿਆਰੇ ਭਾਈ ਸਾਹਿਬ ਭਾਈ ਅਜਮੇਰ ਸਿੰਘ ਜੀ ਮਣਕੂ ਪਵਿੱਤਰ ਰੂਹ ਉਹਨਾਂ ਨੇ ਬਣਾਈ ਸੀ। ਸਤਿਕਾਰਯੋਗ ਸਾਧ ਜਿਨ੍ਹਾਂ ਦੇ ਆ ਪੁੱਤ ਨੇ ਆ ਮੂਵੀ ਬਣਾ ਰਹੇ ਨੇ, ਪੋਤੇ ਆ ਪੜੋਤੇ ਸਤਿਕਾਰਯੋਗ ਸਾਧ ਢੋਲਕ ਚਿਮਟਿਆਂ ਤੇ ਸੇਵਾ ਕਰ ਰਹੇ ਨੇ। ਦੇਖੋ ਭਾਗ ਲੱਗੇ ਹੋਏ, ਕੁੱਲ ਨੂੰ ਭਾਗ ਲੱਗੇ ਹੋਏ ਉਹਨਾਂ ਦੇ। ਉਹਨਾਂ ਨੇ ਖੁੰਡੀ ਬਣਾਈ ਤੇ ਕਹਿ ਦਿੱਤਾ ਵੀ ਬਾਬਾ ਜੀ ਨੂੰ ਦੇ ਕੇ ਆਉਣੀ ਹੈ। ਸਮਾਂ ਲੱਗਿਆ ਨਾ ਰਾੜਾ ਸਾਹਿਬ ਜਾਣ ਦਾ, ਤੇ ਇਹਨਾਂ ਦੀ ਦਾਦੀ ਮਾਂ ਸਤਿਕਾਰਯੋਗ ਸਾਧ ਸੀ, ਉਹਨਾਂ ਨੇ ਕਹਿਣਾ ਬਾਬਾ ਜੀ ਆਉਣਗੇ, ਖੁੰਡੀ ਲੈ ਕੇ ਜਾਣਗੇ ਆਪਣੀ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀੜ ਪਛਾਨਤ। ਬਾਬਾ ਜੀ ਆਪ ਗਏ ਲੁਧਿਆਣੇ, ਘਰ ਨੂੰ ਪਵਿੱਤਰ ਕੀਤਾ, ਚਰਨ ਪਾਏ, ਕਹਿੰਦੇ ਭਾਈ ਸਾਡੀ ਖੁੰਡੀ ਸਾਨੂੰ ਦੇ ਦਿਓ। ਗੱਜ ਕੇ ਆਖੋ ਸਤਨਾਮ। ਉਹ ਖੁੰਡੀ ਕਹਿੰਦੇ ਗੱਡੀ ਦੀ ਚਾਬੀ ਨੂੰ ਲਾਤੀ, ਕਹਿੰਦੇ ਹੁਣ ਚਾਬੀ ਮਾਰ ਬਈ। ਗੱਡੀ ਸਟਾਰਟ ਹੋ ਗਈ। ਲਿਬੜੇ ਪੈਟਰੋਲ ਪੰਪ ਤੇ ਆ ਕੇ ਸਰਦਾਰਾਂ ਤੋਂ ਪੈਟਰੋਲ ਪਵਾਇਆ। ਕਹਿੰਦੇ ਵੀ ਤੈਨੂੰ ਅਸੀਂ ਅਗਲੇ ਗੇੜੇ ਨਾਲ ਪੈਸੇ ਦੇ ਜਾਂਗੇ। ਕਹਿੰਦੇ ਕੋਈ ਨਾ ਮਹਾਰਾਜ, ਇਹ ਸਾਡਾ ਸਾਰਾ ਕੁ ਧਨ ਦੌਲਤ ਤੁਹਾਡਾ ਹੀ ਦਿੱਤਾ ਹੋਇਆ। ਉਹ ਸਮਾਂ ਪੈਣ ਤੇ ਬਾਬਾ ਹਜੂਰਾ ਸਿੰਘ ਜਾਣਾ ਭੁੱਲ ਗਏ ਸਤਿਕਾਰਯੋਗ ਸਾਧ ਸਿੰਘ। ਤੇ ਬਾਬਾ ਜੀ ਨੇ ਕਹਿਣਾ ਭਾਈ ਉਹਨਾਂ ਦੇ ਪੈਸੇ ਦੇ ਕੇ ਆਓ ਭਾਈ, ਤੇਲ ਪਾਇਆ ਸੀ ਆਪਾਂ ਉਹਨਾਂ ਤੋਂ। ਜਦੋਂ ਪੈਸੇ ਦੇਣ ਆਏ ਲਿਬੜੇ ਵਾਲੇ ਸਰਦਾਰਾਂ ਨੂੰ, ਕਹਿੰਦੇ ਮਹਾਰਾਜ ਜੀ ਪੈਸੇ ਨਹੀਂ ਲੈਣੇ, ਗੱਜ ਕੇ ਆਖੋ ਸਤਨਾਮ। ਤੇ ਉਹਨਾਂ ਨੇ ਰਾੜਾ ਸਾਹਿਬ ਵਿੱਚ ਕੰਪਲੈਕਸ ਪੈਟਰੋਲ ਪੰਪ 'ਤੇ ਲਵਾ ਦਿੱਤਾ, ਗੱਜ ਕੇ ਆਖੋ ਸਤਨਾਮ। ਤੇ ਇਸ ਤਰ੍ਹਾਂ ਸਤਿਕਾਰਯੋਗ ਸਾਧ ਸਿੰਘ ਜੀ ਬਾਬਾ ਈਸਰ ਸਿੰਘ ਮਹਾਰਾਜ ਨੇ ਸੰਗਤਾਂ ਨੂੰ ਤਾਰਨਾ ਕੀਤਾ ਤੇ ਹੁਣ ਵੀ ਸਤਿਕਾਰਯੋਗ ਸਾਧ ਸਿੰਘ ਤਾਰ ਰਹੇ ਨੇ। ਤਾਂ ਤੇ ਆਓ ਆਪਾਂ ਅਰਦਾਸ ਕਰੀਏ ਉਹਨਾਂ ਅੱਗੇ। ਨਿਭ ਜੈ ਪਿਆਰੇ ਨਿਭ ਜੈ ਸਾਡੀ ਪੀਰਾਂ ਦੇ ਨਾਲ ਮੁਰੀਦਾਂ ਦੀ, ਨਿਭ ਜੈ ਪਿਆਰੇ ਨਿਭ ਜੈ ਸਾਡੀ ਪੀਰਾਂ ਦੇ ਨਾਲ ਮੁਰੀਦਾਂ ਦੀ। ਨਿਭ ਜੈ ਪਿਆਰੇ ਨਿਭ ਜੈ ਸਾਡੀ ਪੀਰਾਂ ਦੇ ਨਾਲ ਮੁਰੀਦਾਂ ਦੀ, ਨਿਭ ਜੈ ਪਿਆਰੇ ਨਿਭ ਜੈ ਸਾਡੀ ਪੀਰਾਂ ਦੇ ਨਾਲ ਮੁਰੀਦਾਂ ਦੀ।
ਪਿਆਰੇ ਚੰਦ ਚਕੋਰ ਪ੍ਰੀਤ ਹੈ, ਲੈ ਤਾਰ ਨਿਹਾਲੇ ਰਾਮ। ਪਿਆਰੇ ਚੱਕ ਵੀ ਸੂਰਜ ਹੇਤ ਹੈ। ਪਿਆਰੇ ਚੱਕ ਵੀ ਸੂਰਜ ਹੇਤ ਹੈ। ਓ ਪਿਆਰੇ ਚੱਕ ਵੀ ਸੂਰਜ ਹੇਤ ਹੈ, ਮਿਲ ਹੋਣ ਸੁਖਾਲੇ ਰਾਮ। ਪਿਆਰੇ ਨੇਹੁ ਕਵਲ ਜਲ ਜਾਣੀਐ। ਪਿਆਰੇ ਨੇਹੁ ਕਵਲ ਜਲ ਜਾਣੀਐ। ਹੋ ਪਿਆਰੇ ਨੇਹੁ ਕਵਲ ਜਲ ਜਾਣੀਐ, ਖਿੜ ਮੂੰਹ ਬਖਾਲੇ ਰਾਮ। ਪਿਆਰੇ ਮੋਰ ਪਪੀਹੇ ਬੋਲਦੇ। ਪਿਆਰੇ ਮੋਰ ਪਪੀਹੇ ਬੋਲਦੇ ਹੋ। ਪਿਆਰੇ ਮੋਰ ਪਪੀਹੇ ਬੋਲਦੇ, ਵੇਖ ਬੱਦਲ ਕਾਲੇ ਰਾਮ। ਪਿਆਰੇ ਨਾਰ ਪਤਾਰ ਪਿਆਰ ਹੈ। ਪਿਆਰੇ ਨਾਰ ਪਤਾਰ ਪਿਆਰ ਹੈ। ਹੋ ਪਿਆਰੇ ਨਾਰ ਪਤਾਰ ਪਿਆਰ ਹੈ, ਮਾਂ ਪੁੱਤ ਸੰਭਾਲੇ ਰਾਮ। ਪਿਆਰੇ ਪੀਰ ਮੁਰੀਦਾਂ ਪਿਰਹੜੀ। ਪਿਆਰੇ ਪੀਰ ਮੁਰੀਦਾਂ ਪਿਰਹੜੀ, ਉਹ ਨਿਭਜੈ ਨਾਲੇ ਰਾਮ। ਪਿਆਰੇ ਪ੍ਰੀਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।